ਪੁਲਿਸ ਦੀ ਯਾਰੀ ਵੀ ਮਾੜੀ ਤੇ ਦੁਸ਼ਮਣੀ ਮਾੜੀ, ਉਹ ਗਲਤ ਹੋ ਗਿਆ। ਉਹਨਾਂ ਨੇ ਮਾਰਿਆ, ਮੈਨੂੰ ਬਹੁਤ ਦੁੱਖ ਲੱਗਿਆ।
जैसे अगर हम किसी पे गुस्सा करते हैं, हाँ, तो अ, अ, वो भी गुस्सा करेगा, फिर लड़ाई हो।
ਹਾਂ, ਲੜਦੇ ਅਸੀਂ ਬਹੁਤ ਜ਼ਿਆਦਾ ਸੀ, ਮਤਲਬ ਦੋ ਮਿੰਟ ਵੀ ਅਸੀਂ ਕਦੇ ਇਕੱਠੇ ਨਹੀਂ ਬੈਠੇ ਹੋਣੇ। ਮੇਰੀ ਗੁੱਤ ਉਹਦੇ ਹੱਥ ਤੇ ਉਹਦੇ ਵਾਲ ਮੇਰੇ ਹੱਥ।
ਵੀ ਕੁੜੀ ਕਹਿੰਦੀ ਹੈ ਤੂੰ ਮੇਰੇ ਲਈ ਝੂਠ ਨਹੀਂ ਮਾਰ ਸਕਦਾ, ਤਾਂ ਫਿਰ ਤੁਸੀਂ ਕਦੇ ਆਪਣੇ ਹਸਬੈਂਡ ਨੂੰ ਕੋਈ ਝੂਠ?
ਹਰੀ ਸਰ, ਬਹੁਤ ਸ਼ਾਨਦਾਰ ਮੂਵੀ ਹੈ, ਅੱਜ ਦੀ ਜਨਰੇਸ਼ਨ ਨੂੰ ਜ਼ਰੂਰ ਦੇਖਣੀ ਚਾਹੀਦੀ ਹੈ ਤੇ ਇਸ ਤੋਂ ਬਹੁਤ ਸਾਰੀ ਇਨਸਪੀਰੇਸ਼ਨ ਮਿਲਦੀ ਹੈ।
ਬਹੁਤ ਵਾਰੀ ਨਾ ਮਾਵਾਂ ਤੇ ਇਹ ਇਲਜ਼ਾਮ ਲੱਗਦਾ ਵੀ ਬੱਚਿਆਂ ਨੂੰ ਹੁਣ ਮਿੱਟੀ ਵੀ ਨਹੀਂ ਲੱਗਣ ਦਿੰਦੀਆਂ, ਵੀ ਪਹਿਲਾਂ ਬੱਚੇ ਮਿੱਟੀ 'ਚ ਖੇਡਦੇ ਸੀ ਤਾਂ ਉਹਨਾਂ ਦਾ ਮੋਹ ਵੀ ਪੈਂਦਾ ਸੀ, ਉਹ ਹੋਰ ਖੇਡਾਂ ਖੇਡਦੇ ਸੀ। ਤਾਂ ਫਿਰ ਤੁਸੀਂ ਅੱਜ ਦੀਆਂ ਮੰਮੀਆਂ ਨੂੰ ਕੀ ਕਹਿਣਾ ਚਾਹੋਗੇ ਵੈਸੇ?
ਅੱਜ ਦੀਆਂ ਮੰਮੀਆਂ ਤੇ ਮੋਬਾਈਲ ਤੋਂ ਛੁਟਕਾਰਾ ਚਾਹੁੰਦੀਆਂ ਸਰ, ਮਿੱਟੀ ਵਿੱਚ ਤਾਂ ਬੱਚੇ ਨਹੀਂ ਜਾਂਦੇ।
Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਰੇਡੀਓ ਸਿਟੀ ਤੇ ਪਵੇਲੀਅਨ ਮਾਲ ਵੱਲੋਂ ਅੱਜ ਮਿਲ ਕੇ ਜਿਹੜਾ Khadari ਫਿਲਮ ਆ, ਜਿਹੜੀ ਕਰਤਾਰ ਚੀਮਾ, ਸੁਰਭੀ ਅਤੇ ਗੁਰਨਾਮ ਭੁੱਲਰ ਹੋਣਾ ਦੀ ਆ, ਉਹਦਾ ਪ੍ਰੀਮੀਅਰ ਰੱਖਿਆ ਗਿਆ ਸੀਗਾ। ਫਿਲਮ ਆ ਜਿਹੜੀ ਖਤਮ ਹੋ ਚੁੱਕੀ ਹੈ ਤੇ ਹੁਣ ਅਸੀਂ ਐਗਜ਼ਿਟ ਤੇ ਖੜੇ ਹਾਂ। ਦਰਸ਼ਕਾਂ ਤੋਂ ਜਾਣਾਂਗੇ ਜਿਹੜੇ ਇੱਕ ਇੱਕ ਕਰਕੇ ਆਉਣਗੇ ਕਿ ਉਹਨਾਂ ਨੂੰ ਫਿਲਮ ਕਿਵੇਂ ਲੱਗੀ ਹੈ, ਫਿਲਮ ਦੇ ਵਿੱਚ ਨਵਾਂ ਕੀ ਲੱਗਿਆ, ਐਕਟਿੰਗ ਕਿਵੇਂ ਲੱਗੀ ਹੈ, ਫਿਲਮ ਦਾ ਜਿਹੜਾ ਸਟਾਈਲ ਹੈ, ਫਿਲਮ ਜਿਹੜੀ ਮੇਕਿੰਗ ਹੈ ਫਿਲਮ ਦੀ ਉਹ ਕਿਵੇਂ ਲੱਗੀ ਹੈ, ਫਿਲਮ ਦੇ ਵਿੱਚ ਨਵਾਂ ਕੀ ਲੱਗਿਆ, ਸਾਰਾ ਕੁਝ ਜਾਣਾਂਗੇ। ਸੋ ਆਓ ਬਿਨਾਂ ਦੇਰੀ ਤੋਂ ਜਾਣੀਏ ਆਪਾਂ ਦਰਸ਼ਕਾਂ ਦੇ ਰਿਵਿਊ। ਤਾਂ ਸਰ, Khadari ਦੇਖ ਕੇ ਆਏ ਹੋ, ਕਿਵੇਂ ਲੱਗੀ ਫਿਲਮ, ਕਿਹਦੀ ਐਕਟਿੰਗ ਸਭ ਤੋਂ ਵਧੀਆ ਲੱਗੀ?
ਦੇਖੋ, ਇੱਕ ਤੇ ਮੂਵੀ ਦਾ ਕਨਸੈਪਟ ਔਰ ਸਾਡੇ ਪੰਜਾਬ ਦੇ ਲੋਕ ਔਰ ਪੰਜਾਬ ਦੇ ਮੁੰਡੇ ਜਵਾਨ, ਜਿਹੜਾ ਇਹ ਕਨਸੈਪਟ ਹੈ ਮੈਨੂੰ ਬਹੁਤ ਵਧੀਆ ਲੱਗਿਆ।
ਜੀ ਹੂੰ
ਮੈਂ ਰਵੀਸ਼ ਅਬਰੋਲ ਦੀ ਟੀਮ ਨੂੰ ਬਹੁਤ ਜ਼ਿਆਦਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਤੇ ਪਲੱਸ ਸਾਡੇ ਗੁਰਨਾਮ ਭੁੱਲਰ ਤੇ ਬੈਸਟ ਐਕਟਰ ਹੈਗੇ ਹੀ ਹੈ, ਉਹਨਾਂ ਦੀ ਕੋਈ ਕਮੀ ਨਹੀਂ ਹੈ।
ਜੀ ਹੂੰ
ਤੇ ਲਾਸਟ ਵਿੱਚ ਜਦੋਂ ਅਸੀਂ ਸਾਰੀ ਚੀਜ਼ਾਂ ਵੇਖੀਆਂ ਤੇ ਇਹਦਾ ਪਾਰਟ ਟੂ ਵੀ ਆਏਗਾ ਤੇ ਅਸੀਂ ਪਾਰਟ ਟੂ ਵੀ ਵੇਖਣਾ ਹੈ।
ਜੀ ਜੀ
ਤੇ ਮੈਂ ਵੇਖਾਂ ਕਵਾਂਗਾ ਲੋਕਾਂ ਨੂੰ ਕਿ ਵੇਖਣ ਜਾਣ, ਇਹ ਫਿਲਮ ਬਹੁਤ ਹੀ ਵਧੀਆ ਹੈ। ਯੰਗਸਟਰ ਮੁੰਡੇ ਆਪਣਾ ਸਪੋਰਟਸ ਦੀ ਥਾਂ ਤੇ ਆਉਣਗੇ ਤੇ ਵਧੀਆ ਹੋਏਗਾ।
ਠੀਕ, thank you sir. ਹਾਂਜੀ, ਤੁਸੀਂ Khadari ਦੇਖ ਕੇ ਆਏ, ਕਿਵੇਂ ਲੱਗੀ ਤੁਹਾਨੂੰ?
ਬਹੁਤ ਸੋਹਣੀ ਮੂਵੀ ਹੈ ਜੀ, ਬਹੁਤ ਵਧੀਆ।
ਐਕਟਿੰਗ ਕਿਹਦੀ ਜ਼ਿਆਦਾ ਵਧੀਆ ਲੱਗੀ?
ਐਕਟਿੰਗ ਸਾਰਿਆਂ ਦੀ, ਗੁਰਨਾਮ ਭੁੱਲਰ ਦੀ ਵੀ ਵਧੀਆ ਹੈ, ਕਰਤਾਰ ਚੀਮੇ, ਸਾਰੇ ਬਹੁਤ ਸੋਹਣੀ।
ਅੱਛਾ, ਭਰਾ ਦਾ ਬੌਂਡ ਦਿਖਾਇਆ ਗਿਆ, ਤੁਹਾਡਾ ਕਿਵੇਂ ਦਾ ਬੌਂਡ ਆ ਭਰਾ ਦੇ ਨਾਲ?
ਬਹੁਤ ਵਧੀਆ ਹੈ ਜੀ, ਬਿਲਕੁਲ ਐਵੇਂ ਦਾ ਹੀ ਹੈ ਜੀ।
ਕੋਈ ਜਦੋਂ ਫਿਲਮ ਚੱਲ ਰਹੀ ਸੀ ਕਦੇ ਇਮੋਸ਼ਨਲ ਹੋਏ ਜਦੋਂ ਭਰਾ ਦਾ?
ਇਮੋਸ਼ਨਲ, ਹਾਂਜੀ, ਬਿਲਕੁਲ ਬਿਲਕੁਲ। ਜਦੋਂ ਉਹਨੂੰ ਕਰਤਾਰ ਚੀਮੇ ਦੀ ਡੈਥ ਹੁੰਦੀ ਹੈ, ਜਦੋਂ ਉਹਨੂੰ ਮਾਰਦੇ ਆ ਉਦੋਂ ਵੀ, ਉਸ ਤੋਂ ਬਾਅਦ ਜਦੋਂ ਗੁਰਨਾਮ ਬਦਲਾ ਲੈਂਦਾ ਉਦੋਂ ਵੀ।
ਠੀਕ ਹੈ।
ਹਾਂ, ਬਹੁਤ ਸੋਹਣੀ ਮੂਵੀ ਹੈ।
ਲੱਗਦਾ ਵੀ ਇਸ ਤਰ੍ਹਾਂ ਦੀਆਂ ਫਿਲਮਾਂ ਦੇ ਨਾਲ ਇੱਕ ਭਾਈਚਾਰੇ ਦੀ ਸਾਂਝ ਵੀ ਹੈ ਜਿਹੜੀ ਮਜ਼ਬੂਤ।
ਬਿਲਕੁਲ ਬਿਲਕੁਲ ਜੀ, ਇਹੀ ਮੈਸੇਜ ਦਿੱਤਾ ਗਿਆ ਫਿਲਮ 'ਚ ਕਿ ਹਾਂ, brother the bond ਹੈ, ਸਾਰਾ ਕੁਝ ਹੈ।
ਜੀ, thank ਹੂੰ
ਕੋਈ ਨਹੀਂ, ਨੈਕਸਟ ਪਾਰਟ ਵੀ ਆਊਗਾ, ਨੈਕਸਟ ਪਾਰਟ ਦੇਖਾਂਗੇ ਕੀ ਬਣਦਾ।
thank thank you.
ਠੀਕ ਹੈ।
ਹਾਂਜੀ, ਤੁਸੀਂ ਵੀ ਦੇਖ ਕੇ ਆਏ Khadari, ਇਹਦੇ ਵਿੱਚ ਹਾਸਾ ਵੀ ਲੱਗਿਆ, ਪਿਆਰ ਵੀ ਹੈ, ਰੋਮਾਂਸ ਵੀ ਹੈ, ਗੁੱਸਾ ਵੀ।
ਬਹੁਤ ਸੋਹਣੀ ਫਿਲਮ ਹੈ ਜੀ, ਬਹੁਤ ਸੋਹਣੀ।
ਕਿਹੜੀ ਚੀਜ਼ ਆ ਜਿਹੜੀ ਅੱਜ ਨਾਲ ਲੈ ਕੇ ਚੱਲੇ ਫਿਲਮ ਤੋਂ ਦੇਖ ਕੇ?
ਨਹੀਂ, ਉਹ ਸਾਰੀ ਫਿਲਮ ਬਹੁਤ ਵਧੀਆ ਸੀਗੀ, ਟੂ ਗੁੱਡ, ਹਾਂ, ਬਹੁਤ ਵਧੀਆ ਸੀਗੀ।
ਅੱਛਾ ਅੱਛਾ, ਇਹਦੇ ਵਿੱਚ ਭਰਾਵਾਂ ਦਾ ਵੀ ਜਿਹੜਾ ਐਂਗਲ ਦਿਖਾਇਆ ਗਿਆ, ਜਿਵੇਂ ਅਸੀਂ ਪਹਿਲਾਂ ਵੀ ਗੱਲ ਕਰ ਰਹੇ ਹਾਂ, ਤਾਂ ਤੁਹਾਡਾ ਭਰਾ ਦੇ ਨਾਲ ਕਿਸ ਤਰ੍ਹਾਂ ਦਾ ਰਿਲੇਸ਼ਨ?
ਬਹੁਤ ਵਧੀਆ ਜੀ, ਬਹੁਤ ਵਧੀਆ ਰਿਲੇਸ਼ਨ ਹੈ।
ਕਿਤੇ ਕਿਹੜਾ ਸੀਨ ਆ ਜਿਹਨੇ ਬਹੁਤ ਇਮੋਸ਼ਨਲ ਕਰਕੇ ਰੱਖਤਾ, ਯਾਦ ਰਵਾਈ ਹੋਵੇ ਬਚਪਨ ਵਾਲੇ ਭਰਾ ਜਦੋਂ?
ਕਰਤਾਰ ਚੀਮੇ ਦਾ ਹੀ ਹੈ ਜੀ ਜਿਹੜਾ, ਹਾਂ, ਹਾਂਜੀ ਹਾਂਜੀ, ਦੋਨੇ ਵਧੀਆ।
ਅੱਛਾ, ਠੀਕ ਹੈ, thank thank you.
ਹਾਂਜੀ, Khadari ਦੇਖ ਕੇ ਆਏ ਹੋ, ਕੀ ਬੈਸਟ ਲੱਗਿਆ ਫਿਲਮ ਦੇ ਵਿੱਚ?
ਬੈਸਟ ਗੁਰਨਾਮ ਭੁੱਲਰ ਦੀ ਐਕਟਿੰਗ ਲੱਗੀ ਮੇਨ ਤਾਂ।
ਅੱਛਾ।
ਤੇ ਆ ਵੀ ਲੱਗਿਆ ਕਿ ਨੈਕਸਟ ਪਾਰਟ ਜ਼ਰੂਰ ਦੇਖੂੰਗੀ, ਬਹੁਤ ਅੱਛੀ ਮੂਵੀ ਹੈ।
ਅੱਛਾ, ਆਹ ਗੁਰਨਾਮ ਭੁੱਲਰ ਹੁਣ ਐਤਕੀ ਅਗਰੈਸਿਵ ਮੂਡ ਦੇ ਵਿੱਚ ਸੀਗੇ, ਪਹਿਲਾਂ ਥੋੜੇ ਜਿਹੇ ਮਿੱਠੇ ਜੇ ਰੋਲ ਕਰਦੇ ਹੁੰਦੇ ਨੇ, ਇਹ ਵਧੀਆ ਲੱਗਦਾ ਗੁਰਨਾਮ ਇਸ ਜਿਹੜੇ ਰੂਪ ਦੇ ਵਿੱਚ ਆਏ ਨੇ?
ਵਧੀਆ ਲੱਗਿਆ। ਯੈਸ, ਹਾਂ, ਆ ਰੂਪ ਵਧੀਆ ਲੱਗਿਆ ਬਹੁਤ।
ਠੀਕ ਹੈ, thank you. ਅੱਛਾ, ਕਿਵੇਂ ਲੱਗੀ ਜੀ?
ਬਹੁਤ ਵਧੀਆ ਮੂਵੀ।
ਅੱਛਾ, ਕੀ ਗੱਲ ਸਭ ਤੋਂ ਜ਼ਿਆਦਾ ਜਿਹੜੀ ਬੈਸਟ ਤੁਹਾਨੂੰ ਲੱਗੀ?
ਸਭ ਤੋਂ ਬੈਸਟ ਭਾਈਚਾਰਕ ਸਾਂਝ ਵਧੀਆ ਲੱਗੀ ਮੈਨੂੰ ਕਿ ਭਰਾ ਭਰਾ ਲਈ ਖੜਾ ਹੈ।
ਠੀਕ ਹੈ, ਠੀਕ ਹੈ,
ਔਰ ਜਿਹੜੀ ਮੈਨੂੰ ਲੱਗੀ ਕਿ ਪੁਲਿਸ ਨੇ ਐਂਡ ਤੇ ਜਦੋਂ ਕਹਿੰਦੇ ਨਾ ਪੁਲਿਸ ਦੀ ਯਾਰੀ ਵੀ ਮਾੜੀ ਤੇ ਦੁਸ਼ਮਣੀ ਮਾੜੀ, ਉਹ ਗਲਤ ਹੋ ਗਿਆ। ਉਹਨਾਂ ਨੇ ਮਾਰਿਆ, ਮੈਨੂੰ ਬਹੁਤ ਦੁੱਖ ਲੱਗਿਆ।
Thank you ਜੀ। ਅੱਛਾ, ਤੁਹਾਨੂੰ ਕਿਵੇਂ ਲੱਗੀ ਜੀ Khadari?
ਬਹੁਤ ਵਧੀਆ ਲੱਗੀ ਹੈ ਸਰ।
ਅੱਛਾ, ਤੁਹਾਡਾ ਆਪਣੇ ਭਰਾ ਦੇ ਨਾਲ ਕਿਸ ਤਰ੍ਹਾਂ ਦਾ ਕੋਈ ਯਾਦ ਆਇਆ ਮੂਮੈਂਟ ਜਦੋਂ ਜਿੱਦਾਂ ਭਰਾ ਭਰਾ ਦੇ ਲਈ ਖੜਦਾ?
ਬਹੁਤ ਜ਼ਿਆਦਾ ਯਾਦ ਆਇਆ ਕਿਉਂਕਿ ਭਰਾ ਭਰਾ ਇਹੋ ਜਿਹੀ ਚੀਜ਼ ਹੈ, ਮਤਲਬ ਆਪਣੇ ਹਰੇਕ ਸਪੋਰਟ ਲਈ ਖੜਦਾ ਵਾ, ਚਾਹੇ ਜਿੱਦਾਂ ਦੀ ਮਰਜ਼ੀ ਕੋਈ ਸਪੋਰਟਿੰਗ ਹੋਵੇ।
ਅੱਛਾ, ਤੁਸੀਂ ਵੀ ਭਰਾ ਦੇ ਨਾਲ ਹਰ ਗੱਲ ਸ਼ੇਅਰ ਕਰ ਲੈਂਦੇ ਹੋ?
ਹਰ ਗੱਲ ਸ਼ੇਅਰ ਕਰਦਾ, ਉਹ ਵੀ ਮੇਰੇ ਨਾਲ ਬਹੁਤ ਸ਼ੇਅਰ ਕਰਦਾ ਵਾ ਤੇ ਉਹ ਵੀ ਮੈਂ ਵੀ ਉਹਦੇ ਨਾਲ ਬਹੁਤ ਸ਼ੇਅਰ ਕਰਦੀ ਹਾਂ।
Thank. ਸੋ ਬਾਈ ਜੀ ਹੁਣੀ ਵੀ ਦੇਖ ਕੇ ਆਏ ਨੇ, ਕਿੱਦਾਂ ਲੱਗੀ ਜੀ Khadari?
ਅ, ਫਿਲਮ ਸਾਨੂੰ ਬਹੁਤ ਵਧੀਆ ਲੱਗੀ। ਅਸਲ ਵਿੱਚ ਇਸ ਫਿਲਮ ਦਾ ਜਿਹੜਾ ਮੇਨ ਮਕਸਦ ਹੈ ਨਾ, ਉਹ ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨਾ ਅਤੇ ਨਸ਼ਿਆਂ ਤੋਂ ਦੂਰ ਕਰਨਾ।
ਹੂੰ
ਇੱਕ ਚੰਗੀ ਐਫਰਟ ਆ।
ਹੂੰ
ਅਸੀਂ ਚਾਹੁੰਦੇ ਇੱਦਾਂ ਦੀਆਂ ਫਿਲਮਾਂ ਹੋਰ ਬਣਨ। ਬਹੁਤ ਵਧੀਆ ਸੀ।
ਲੱਗਦਾ ਆਪਣੀ ਜਵਾਨੀ ਦੇ ਦਿਨ ਵੀ ਯਾਦ ਆਏ ਫਿਰ ਜਦੋਂ ਤੁਸੀਂ ਵੀ ਕਿਤੇ ਬੰਦਾ ਘੋਲ ਘੂਲ ਕਰਦਾ ਹੀ ਰਹਿੰਦਾ ਮਾੜੇ ਮੋਟੇ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਐਕਚੁਅਲੀ ਜਦੋਂ ਬੈਠੇ ਸੀ ਅੰਦਰ, ਐਵੇਂ ਲੱਗ ਰਿਹਾ ਸੀ ਅਸੀਂ ਉਸ ਮਤਲਬ ਦੌਰ ਦੇ ਵਿੱਚ ਪਹੁੰਚ ਗਏ ਹਾਂ।
ਹੂੰ
ਲੱਗਦਾ ਸੀ ਵੀ ਸਾਨੂੰ ਵੀ ਦੁਬਾਰਾ ਜੇ ਮੌਕਾ ਮਿਲੇ, ਸ਼ਾਇਦ ਹੋਰ ਵਧੀਆ ਕਰ ਸਕੀਏ।
ਲੱਗਦਾ ਵੀ ਕਿਤੇ ਨਾ ਕਿਤੇ ਜਿਹੜੀ ਯੰਗਸਟਰ ਪੀੜ੍ਹੀ ਹੈ, ਕਿਤੇ ਨਾ ਕਿਤੇ ਉਹਨੂੰ ਨਾਲ ਜੋੜੂਗੀ, ਕਿਉਂਕਿ ਅਸੀਂ ਮਿੱਟੀ ਤੋਂ ਹੀ ਦੂਰ ਹੁੰਦੇ ਜਾ ਰਹੇ ਹਾਂ।
ਬਿਲਕੁਲ ਬਿਲਕੁਲ। ਜਿਸ ਤਰ੍ਹਾਂ ਹੁਣ ਅੱਜ ਦੇ ਜ਼ਮਾਨੇ ਜਿਹੜੀਆਂ ਖੇਡਾਂ ਰਹਿ ਗਈਆਂ, ਉਹ ਸਿਰਫ ਮੋਬਾਈਲ ਦੀਆਂ ਰਹਿ ਗਈਆਂ, ਲੈਪਟਾਪ ਦੀਆਂ ਰਹਿ ਗਈਆਂ।
ਹੂੰ
ਤੋ ਮਤਲਬ ਇਹਨਾਂ ਜਿਹੜੀਆਂ ਆਪਣੀਆਂ ਰਵਾਇਤੀ ਖੇਡਾਂ, ਕਬੱਡੀ ਹੋਈ ਜਾਂ ਅ, ਮਤਲਬ ਭਲਵਾਨੀ ਹੋਈ ਜਾਂ ਫੁੱਟਬਾਲ, ਖੋ ਖੋ, ਜੋ ਵੀ ਹੈਗੀਆਂ ਪਿੰਡਾਂ ਦੀਆਂ ਖੇਡਾਂ, ਉਹਨਾਂ ਵੱਲ ਇੱਕ ਵਾਰੀ ਦੁਬਾਰਾ ਪ੍ਰੇਰਿਤ ਹੋਣਾ ਚਾਹੀਦਾ ਔਰ ਸਭ ਨੂੰ ਇਹ ਖੇਡਾਂ ਖੇਡਣੀਆਂ ਚਾਹੀਦੀਆਂ।
ਹੂੰ ਜਦੋਂ ਉਹਦੇ ਚ ਕਹਿੰਦੇ ਆ ਕਿ Khadari ਲਈ ਗੁੱਸਾ ਮਾੜਾ ਨਾ, ਜਿੱਦਾਂ ਲੱਕੜ ਨੂੰ ਸਿਉਂਕ ਵਾਲੀ ਗੱਲ ਆ, ਤਾਂ ਤੁਹਾਨੂੰ ਵੀ ਆ ਜਾਂਦਾ ਗੁੱਸਾ ਕਦੇ ਕਦੇ?
ਦੇਖੋ, ਗੁੱਸਾ ਤਾਂ ਗੁੱਸਾ ਤਾਂ ਸਾਰਿਆਂ ਨੂੰ ਆਉਂਦਾ, ਲੇਕਿਨ ਗੁੱਸੇ ਨੂੰ ਕੰਟਰੋਲ ਕਿਵੇਂ ਕਰਨਾ, ਉਹ ਐਫਰਟ ਸਭ ਨੂੰ ਆਉਂਦੀ ਹੋਣੀ ਚਾਹੀਦੀ ਹੈ, ਪਤਾ ਹੋਣਾ
ਨਹੀਂ ਆਉਂਦਾ ਕਿਹਦੇ ਤੇ ਸਭ ਤੋਂ ਜ਼ਿਆਦਾ?
ਚਾਹੀਦਾ। ਆਪਣੇ ਆਪ ਤੇ ਆਉਂਦਾ ਹੁਣ ਤਾਂ।
ਆ ਯਾਰ ਬਦਲ ਲਿਆ ਤੁਸੀਂ। ਹਾਂਜੀ, ਤੁਸੀਂ Khadari ਦੇਖ ਕੇ ਆਏ ਹੋ। ਅੱਛਾ ਬਾਈ ਜੀ ਵੀਰੇ, ਕਿੱਦਾਂ ਦੀ ਲੱਗੀ ਵੀਰੇ ਫਿਲਮ?
बहुत अच्छी लगी।
ਅੱਛਾ, ਕਿਹੜੀ ਚੀਜ਼ ਆ ਜਿਹੜੀ ਸਭ ਤੋਂ ਬੈਸਟ ਲੱਗੀ ਫਿਲਮ ਦੇ ਵਿੱਚ, ਦੁਬਾਰਾ ਦੇਖਣੀ ਚਾਹੋਗੇ ਤਾਂ ਉਸ ਵਜ੍ਹਾ ਕਰਕੇ ਦੇਖਣੀ ਚਾਹੋਗੇ?
अ, गुस्से को कैसे कंट्रोल करें?
ਅੱਛਾ
जैसे अगर हम किसी पे गुस्सा करते हैं, हाँ, तो अ, अ, वो भी गुस्सा करेगा, फिर लड़ाई हो जाएगी। अगर हम पहले ही बात सुलझा दें तो मामला मिट सकता है।
ਅੱਛਾ ਅੱਛਾ, ਤੁਹਾਡਾ ਭਰਾ ਦੇ ਨਾਲ ਕਿਸ ਤਰ੍ਹਾਂ ਦਾ, ਤੁਸੀਂ ਲੜਦੇ ਹੋ ਆਪਸ ਦੇ ਵਿੱਚ?
मैं तो लड़ता हूँ, पर ये पहले शुरू करता है।
ਅੱਛਾ, ਲੜਾਈ ਇਹ ਪਹਿਲਾਂ ਸ਼ੁਰੂ ਕਰਦਾ, ਫਿਰ ਸਮਝੌਤਾ ਕੌਣ ਕਰਾਉਂਦਾ, ਮੰਮੀ ਕਿ ਡੈਡੀ?
मम्मा।
ਅੱਛਾ, ਜ਼ਿਆਦਾ ਮੰਮੀ ਕੋਲੇ ਕੌਣ ਜਾਂਦਾ, ਭਰਾ ਕਿ ਤੁਸੀਂ ਜਾਂਦੇ ਹੋ?
मैं।
ਅੱਛਾ, ਚਲੋ ਵਧੀਆ ਗੱਲ ਆ। ਅੱਛਾ, ਤੁਸੀਂ ਦੱਸੋ ਜੀ ਫਿਲਮ ਦੇ ਵਿੱਚ ਕਿੱਦਾਂ ਲੱਗੀ ਫਿਲਮ ਹੈ ਨਾ, ਜਦੋਂ ਆਏ ਤਾਂ ਹੁਣ ਜਦੋਂ ਚੱਲਿਆ, ਕਿਉਂਕਿ ਵਿੱਚ ਵਿੱਚ ਫਿਲਮ ਨੇ ਰਵਾਇਆ ਵੀ ਆ, ਤਾਂ ਤੁਸੀਂ ਕਿੰਨਾ ਕੁ ਇਮੋਸ਼ਨਲ ਹੋਏ ਫਿਲਮ ਦੇਖ ਕੇ?
ਕਾਫੀ।
ਕਿਹੜਾ ਸੀਨ ਨੇ ਜ਼ਿਆਦਾ ਜਿਹੜਾ ਤੁਹਾਨੂੰ ਅੱਖਾਂ ਦੇ ਵਿੱਚੋਂ, ਜਿੱਦਾਂ ਹੁਣ ਵੀ ਤੁਹਾਡੀਆਂ ਅੱਖਾਂ ਭਿੱਜੀਆਂ ਹੋਈਆਂ ਨੇ ਤਾਂ?
ਬ੍ਰਦਰ ਜਿਹੜਾ ਦੋਵਾਂ ਭਰਾਵਾਂ ਦਾ ਸੀਨ ਸੀਗਾ, ਉਹ ਜ਼ਿਆਦਾ ਵਧੀਆ ਲੱਗਿਆ।
ਠੀਕ ਹੈ। ਅੱਛਾ, ਤੁਹਾਡੇ ਟਾਈਮ 'ਚ ਆਪਣੇ ਭਰਾ ਦੇ ਨਾਲ ਕੋਈ ਗੱਲਬਾਤ ਦੱਸੋ, ਕਿਉਂਕਿ ਭਰਾਵਾਂ ਦੇ ਨਾਲ ਅਕਸਰ ਭੈਣਾਂ ਦਾ ਜਿਹੜਾ ਬੌਂਡ ਹੁੰਦਾ ਬਹੁਤ ਵਧੀਆ ਹੁੰਦਾ, ਲੜਦੇ ਵੀ ਨੇ, ਕਈ ਕਈ ਦਿਨ ਬੋਲਦੇ ਵੀ ਨਹੀਂ, ਫੇਰ ਬੋਲ ਪੈਂਦੇ ਨੇ, ਕੋਈ ਇਦਾਂ ਦੀ ਗੱਲ?
ਮੇਰਾ ਮੇਰੇ ਭਰਾ ਦੇ ਨਾਲ ਇਦਾਂ ਦਾ ਕੋਈ ਨਹੀਂ ਰਿਹਾ। ਹਾਂ, ਲੜਦੇ ਅਸੀਂ ਬਹੁਤ ਜ਼ਿਆਦਾ ਸੀ, ਮਤਲਬ ਦੋ ਮਿੰਟ ਵੀ ਅਸੀਂ ਕਦੇ ਇਕੱਠੇ ਨਹੀਂ ਬੈਠੇ ਹੋਣੇ।
ਹੂੰ
ਮੇਰੀ ਗੁੱਤ ਉਹਦੇ ਹੱਥ ਤੇ ਉਹਦੇ ਵਾਲ ਮੇਰੇ ਹੱਥ।
ਅੱਛਾ।
ਪਰ ਇੰਜ ਵੀ ਨਹੀਂ ਕਿ ਹਾਂ ਅਸੀਂ ਕਈ ਕਈ ਦਿਨ ਨਾ ਬੋਲੇ ਹੋਈਏ, ਅਸੀਂ ਪੰਜ ਮਿੰਟ ਵੀ ਨਹੀਂ ਕਦੇ ਰਹੇ ਬਿਨਾਂ ਬੋਲੇ।
ਹੂੰ ਠੀਕ ਹੈ।
ਹੁਣ ਵੀ ਇਹੀ ਹਾਲ ਆ।
ਅੱਛਾ, ਫਿਲਮ ਦੇ ਵਿੱਚ ਇੱਕ ਥਾਂ ਤੇ ਉਹ ਆ ਵੀ ਕੁੜੀ ਕਹਿੰਦੀ ਹੈ ਤੂੰ ਮੇਰੇ ਲਈ ਝੂਠ ਨਹੀਂ ਮਾਰ ਸਕਦਾ, ਤਾਂ ਫਿਰ ਤੁਸੀਂ ਕਦੇ ਆਪਣੇ ਹਸਬੈਂਡ ਨੂੰ ਕੋਈ ਝੂਠ ਮਾਰਿਆ ਜਿਹੜਾ ਅੱਜ ਯਾਦ ਫਿਲਮ ਦੇਖ ਕੇ ਆਇਆ ਹੋਵੇ ਵੀ ਆਹ ਝੂਠ ਦੋ ਮਾਰ ਬੈਠੇ?
ਅਕਸਰ ਹੀ ਮਾਰਨਾ ਪੈਂਦਾ।
ਅੱਛਾ, ਠੀਕ ਹੈ, thank you ਜੀ।
ਹਾਂਜੀ,
ਹਾਂਜੀ ਸਰ, ਕਿੱਦਾਂ ਲੱਗੀ Khadari ਜੀ?
Khadari ਪਿਕਚਰ ਬਹੁਤ ਅੱਛੀ ਲੱਗੀ। ਇਹਦੇ ਤੋਂ ਇੱਕ ਹੋਰ ਵੀ ਸਿੱਖਿਆ ਮਿਲਦੀ ਹੈ ਕਿ ਇਹ ਗੈਂਗਸਟਰ ਕੋਈ ਮਾਂ ਦੇ ਢਿੱਡੋਂ ਪੈਦਾ ਨਹੀਂ ਹੁੰਦੇ।
ਹੂੰ ਹੂੰ
ਕੁਝ ਸਾਡੀਆਂ ਸਰਕਾਰਾਂ ਦੀਆਂ ਕਮੀਆਂ ਨੇ, ਉਹਨਾਂ ਨੂੰ ਆਪਾਂ ਸੁਧਾਰੀਏ, ਇਹਨਾਂ ਦੇ ਤਹਿ ਤੱਕ ਜਾਈਏ ਕਿ ਇਹ ਬੱਚੇ ਕਿਉਂ ਵਿਗੜਦੇ ਨੇ।
ਠੀਕ ਹੈ,
ਅਗਰ ਇਹ ਬੱਚਿਆਂ ਦੇ ਉੱਤੇ ਸਿੱਖਿਆ ਦੇ ਉੱਤੇ ਵੀ ਬਹੁਤ ਵੱਡੀ ਚੀਜ਼ ਹੈ ਕਿ ਖਿਡਾਰੀ ਤਾਂ ਆਪਣੇ ਕੌਮ ਵਾਸਤੇ, ਆਪਣੇ ਕੌਮ ਵਾਸਤੇ, ਆਪਣੇ ਦੇਸ਼ ਵਾਸਤੇ ਸਾਰਾ ਕੁਝ ਕਰਨ ਨੂੰ ਤਿਆਰ ਹੁੰਦਾ, ਪਰ ਇਹ ਮਜਬੂਰ ਕਰ ਦਿੰਦੇ ਨੇ।
ਬਿਲਕੁਲ। ਹੂੰ
ਇੱਦਾਂ ਦੇ ਹਾਲਾਤ ਪੈਦਾ ਨਾ ਹੋਣ, ਕਿਸੇ ਵੀ ਮਾਂ ਦਾ ਪੁੱਤ ਗੈਂਗਸਟਰ ਨਾ ਮਰੇ, ਇੱਦਾਂ ਨਾ ਹੋਵੇ।
ਅੱਛਾ, ਫਿਲਮ ਦੇ ਵਿੱਚ ਦਿਖਾਇਆ ਗਿਆ ਕਿ ਉਹਨਾਂ ਦੇ ਨਾ ਬਾਪ ਆ ਨਾ ਉਹਨਾਂ ਦੇ ਮਦਰ ਆ, ਹਨਾ? ਤਾਂ ਤੁਸੀਂ ਇਸ ਤਰ੍ਹਾਂ ਦਾ ਤੁਹਾਡਾ ਸਰਕਲ ਵੀ ਰਿਹਾ ਹੋਣਾ ਵੀ ਜਿਨ੍ਹਾਂ ਦੇ ਦੋਵੇਂ ਹੀ ਨਹੀਂ ਹੁੰਦੇ, ਤਾਂ ਫਿਰ ਉਹਨਾਂ ਦੇ ਨਾਲ ਤੁਸੀਂ ਕਦੇ ਉਹਨਾਂ ਨੂੰ ਅਹਿਸਾਸ ਕਰਾਇਆ ਕਿ ਜੋ ਮੇਰੀ ਮਾਂ ਉਹ ਵੀ ਤੇਰੀ ਮਾਂ, ਤਾਂ ਤੂੰ ਦੁੱਖ ਸੁੱਖ ਸਾਂਝਾ ਕਰ ਲਿਆ ਕਰ?
ਦੇਖੋ, ਇਹ ਸਮਾਜ ਦਾ ਸਾਡਾ ਫਰਜ਼ ਬਣਦਾ ਕਿ ਇਕੱਲੇ ਪਿਕਚਰ ਦੇਖ ਕੇ ਘਰ ਹੱਥ ਝਾੜ ਕੇ ਨਾ ਚਲੇ ਜਾਈਏ, ਕਿ ਜਿਹੜੇ ਬੱਚਿਆਂ ਦੀ ਲੋੜ ਹੈ।
ਹੂੰ ਹੂੰ
ਮੈਂ ਖੁਦ ਸਕੂਲ ਚਲਾਉਂਦਾ ਵਾਂ, ਉਹਦੇ ਵਿੱਚ ਕਾਫੀ ਸਾਡੇ ਕੋਲ ਵੀ ਬੱਚੇ ਹੁੰਦੇ ਨੇ, ਅਸੀਂ ਅੱਛੇ ਲੈਵਲ ਤੱਕ ਲੈ ਕੇ ਜਾਈਦਾ ਵੇ, ਪਰ ਅੱਗੇ ਜਿਹੜੀਆਂ ਸਿਫਾਰਸ਼ਾਂ ਹੁੰਦੀਆਂ ਨੇ ਉਹਦੇ ਪਿੱਛੇ ਸਾਡੇ ਕੁਝ ਬੱਚੇ ਦਬ ਜਾਂਦੇ ਨੇ। ਇਹ ਨਹੀਂ ਹੋਣਾ ਚਾਹੀਦਾ, ਇਹ ਵੀ ਸਰਕਾਰਾਂ ਨੂੰ ਬਹੁਤ ਧਿਆਨ ਦੇਣਾ ਚਾਹੀਦਾ।
Thank you sir, thank you ਜੀ। ਹਾਂਜੀ ਮੈਮ, ਕਿੱਦਾਂ ਲੱਗੀ Khadari, ਤੁਸੀਂ ਦੱਸੋ ਜ਼ਰੂਰ।
Khadari ਸਰ ਬਹੁਤ ਸ਼ਾਨਦਾਰ ਮੂਵੀ ਹੈ, ਅੱਜ ਦੀ ਜਨਰੇਸ਼ਨ ਨੂੰ ਜ਼ਰੂਰ ਦੇਖਣੀ ਚਾਹੀਦੀ ਹੈ ਤੇ ਇਸ ਤੋਂ ਬਹੁਤ ਸਾਰੀ ਇਨਸਪੀਰੇਸ਼ਨ ਮਿਲਦੀ ਹੈ ਸਾਡੇ ਬੱਚਿਆਂ ਨੂੰ।
ਅੱਛਾ, ਮਨ ਦੇ ਵਿੱਚ ਸੀਗਾ ਵੀ ਗੁਰਨਾਮ ਭੁੱਲਰ ਇਸ ਵਾਰੀ ਕੁਝ ਵੱਖਰਾ ਕਰੂਗਾ ਕਿ ਸੋਚ ਕੇ ਮਤਲਬ ਲੱਗਿਆ ਸੀ ਪਹਿਲਾਂ?
ਹਾਂਜੀ, ਬਿਲਕੁਲ।
ਤੇ
ਅਦਰਵਾਈਜ਼ ਮਤਲਬ ਇੱਕ ਉਹ ਫਿਲਮੀ ਜਿਹਾ ਉਹਦਾ ਜਿਹੜਾ ਹੀਰੋ ਵਾਲਾ ਰੂਪ ਸੀਗਾ, ਉਸ ਤੋਂ ਅਲੱਗ ਉਹਨੇ ਹਾਂ ਕੁਝ ਕੀਤਾ ਹੈ।
ਨੋਟੀ ਜਾ। ਅੱਛਾ, ਤੁਸੀਂ ਮਤਲਬ ਕੋਈ ਆਪਣੇ ਬਚਪਨ ਦੀ ਯਾਦ ਜਿਹੜੀ ਫਿਲਮ ਦੇਖ ਕੇ, ਕਿਉਂਕਿ ਫਿਲਮ ਦੇ ਵਿੱਚ ਜਿੱਦਾਂ ਭਰਾਵਾਂ ਦਾ ਵੀ ਇੱਕ ਬਹੁਤ ਰਿਸ਼ਤਾ, ਭੈਣ ਭਰਾ ਦਾ ਵੀ ਰਿਸ਼ਤਾ ਫਿਲਮ ਦੇ ਵਿੱਚ ਮਜ਼ਬੂਤ ਆ ਕਿ ਭਰਾ ਆਪਣੀ ਭੈਣ ਦੇ ਲਈ ਕਿੰਨਾ ਸੋਚਦਾ, ਤਾਂ ਕੁਝ ਇਸ ਤਰ੍ਹਾਂ ਦੀ।
ਐਕਚੁਅਲੀ ਮੈਂ ਆਪਣੇ ਪਰਿਵਾਰ 'ਚ ਸਭ ਤੋਂ ਵੱਡੀ ਹਾਂ, ਤਾਂ ਮੈਂ ਆਪਣੇ ਆਪ ਨੂੰ ਕੰਪੇਅਰ ਕਰ ਰਹੀ ਸੀਗੀ ਵੱਡੇ ਭਰਾ ਦੇ ਨਾਲ ਕਿ ਵੱਡਾ ਭੈ- ਭਰਾ ਜਾਂ ਭੈਣ ਹੋਣ ਦੇ ਨਾਲ ਸਾਨੂੰ ਕਿੰਨਾ ਕੁ ਆਪਣੀ ਫੈਮਿਲੀ ਬਾਰੇ ਕਰਨਾ ਪੈਂਦਾ।
ਠੀਕ, thank you. ਤਾਂ ਤੁਸੀਂ ਵੀ ਲਾਸਟ ਤੇ ਬੋਲੋ ਜੀ, ਕਿੱਦਾਂ Khadari ਦਾ ਐਕਸਪੀਰੀਅੰਸ ਅੱਜ ਫਿਲਮ ਦਾ ਕਿੱਦਾਂ ਰਿਹਾ?
ਸਰ, ਬਹੁਤ ਅੱਛੀ ਮੂਵੀ ਹੈ।
ਹੂੰ
ਇੱਕ ਅੱਜ ਦੇ ਯੂਥ ਨੂੰ ਇੱਕ ਨਿਆ ਮੈਸੇਜ ਮਿਲਦਾ ਹੈ ਕਿ ਜਿਹੜੀ ਅੱਜ ਦੀ ਯੂਥ ਇੱਕ ਮੋਬਾਈਲ ਵੱਲ ਚੱਲ ਗਈ ਹੈ, ਉਹਨੂੰ ਖੇਡਾਂ ਵਾਸਤੇ ਵਾਪਿਸ ਲਿਆਇਆ ਜਾਏ, ਤਾਂ ਕਿ ਉਹ ਜਿਹੜੀ ਜਵਾਨੀ ਹੈ ਉਹ ਗਲਤ ਕੰਮਾਂ ਦੇ ਰਾਹੀਂ ਦੇਸ਼ ਨੂੰ ਬਰਬਾਦ ਕਰਨ ਦੇ ਵਿੱਚ ਲਗਾ ਰਹੇ ਨੇ, ਉਹ ਗੋਲਡ ਮੈਡਲ ਲਿਆ ਕੇ, ਉਹ ਪੁਲਿਸ 'ਚ ਭਰਤੀ ਹੋ ਕੇ ਜਾਂ ਕਿਸੇ ਵੀ ਹੋਰ ਫੀਲਡ ਦੇ ਵਿੱਚ ਜਾ ਕੇ ਉਹ ਆਪਦੇ ਦੇਸ਼ ਨੂੰ ਬਚਾ ਸਕਦੇ ਨੇ।
ਹੂੰ ਹੂੰ
ਇਹ ਸਾਡੇ ਗਰਾਊਂਡ ਨੇ ਜਿਹੜੇ ਅੱਜ ਖਤਮ ਹੁੰਦੇ ਜਾ ਰਹੇ ਨੇ, ਇਹਨਾਂ ਨੂੰ ਫਿਰ ਤੋਂ ਅਸੀਂ ਦੁਬਾਰਾ ਤੋਂ ਤਿਆਰ ਕਰੀਏ, ਬੱਚਿਆਂ ਨੂੰ ਮੋਬਾਈਲ ਨੂੰ ਛੁਡਾ ਕੇ ਅੱਜ ਖੇਡਾਂ ਵੱਲ ਲੈ ਕੇ ਜਾਈਏ।
ਬਿਲਕੁਲ। ਅ, ਬਹੁਤ ਵਾਰੀ ਨਾ ਮਾਵਾਂ ਤੇ ਇਹ ਇਲਜ਼ਾਮ ਲੱਗਦਾ ਵੀ ਬੱਚਿਆਂ ਨੂੰ ਹੁਣ ਮਿੱਟੀ ਵੀ ਨਹੀਂ ਲੱਗਣ ਦਿੰਦੀਆਂ, ਵੀ ਪਹਿਲਾਂ ਬੱਚੇ ਮਿੱਟੀ 'ਚ ਖੇਡਦੇ ਸੀ ਤਾਂ ਉਹਨਾਂ ਦਾ ਮੋਹ ਵੀ ਪੈਂਦਾ ਸੀ, ਉਹ ਹੋਰ ਖੇਡਾਂ ਖੇਡਦੇ ਸੀ। ਤਾਂ ਫਿਰ ਤੁਸੀਂ ਅੱਜ ਦੀਆਂ ਮੰਮੀਆਂ ਨੂੰ ਕੀ ਕਹਿਣਾ ਚਾਹੋਗੇ ਵੈਸੇ?
ਅੱਜ ਦੀਆਂ ਮੰਮੀਆਂ ਤਾਂ ਮੋਬਾਈਲ ਤੋਂ ਛੁਟਕਾਰਾ ਚਾਹੁੰਦੀਆਂ ਸਰ, ਮਿੱਟੀ ਵਿੱਚ ਤਾਂ ਬੱਚੇ ਨਹੀਂ ਜਾਂਦੇ।
ਹੂੰ
ਮੇਰੇ ਬੱਚੇ ਤਾਂ ਦੋਨੇ ਮੋਬਾਈਲਾਂ 'ਤੇ ਨੇ।
ਠੀਕ
ਮੈਂ ਤਾਂ ਚਾਹੁੰਦੀ ਹਾਂ ਕਿ ਮੇਰੇ ਬੱਚੇ ਵੀ ਮਿੱਟੀ ਦੇ ਵਿੱਚ ਖੇਡਣ, ਉਹ ਵੀ ਖਿਡਾਰੀ ਬਣਨ, ਵਧੀਆ ਨਾਮ ਕਮਾਉਣ, ਆਪਦੀ ਸਿਹਤ ਵੀ ਬਣਾਉਣ, ਲੇਕਿਨ ਉਹ ਤਾਂ ਆਪਦੀਆਂ ਅੱਖਾਂ ਹੀ ਖਰਾਬ ਕਰੀ ਜਾਂਦੇ ਨੇ।
ਹੂੰ
ਇਹ ਸਾਡੀ ਬਹੁਤ ਵੱਡੀ ਦੁਰਭਾਗਿਆ ਹੈ ਅੱਜ ਦਾ।
ਠੀਕ ਹੈ, ਠੀਕ, thank you. ਸੋ ਤੁਸੀਂ ਦੇਖਿਆ ਕਿ ਕਿੱਦਾਂ ਸਭ ਨੂੰ ਜਿਹੜੀ Khadari ਹੈ ਬਹੁਤ ਵਧੀਆ ਲੱਗ ਰਹੀ ਹੈ, ਹਰ ਕੋਈ ਜਣਾ ਫਿਲਮ ਦੇ ਵਿੱਚੋਂ ਮੈਸੇਜ ਵੀ ਲੈ ਕੇ ਜਾ ਰਿਹਾ। ਤਾਂ ਜਿੰਨੇ ਵੀ ਅੱਜ ਸਾਨੂੰ ਦਰਸ਼ਕ ਮਿਲੇ ਨੇ, ਸਭ ਦਾ ਇਹ ਕਹਿਣਾ ਕਿ Khadari ਫਿਲਮ ਚੰਗੀ ਸੋਚ ਹੈ। ਗੁਰਨਾਮ ਭੁੱਲਰ, ਕਰਤਾਰ ਚੀਮਾ, ਸੁਰਭੀ ਦੀ ਸਾਰਿਆਂ ਦੀ ਮਿਹਨਤ ਆ ਜਿਹੜੀ ਸਭ ਨੂੰ ਨਜ਼ਰ ਆਈ ਹੈ। ਤਾਂ ਜਿਹੜਿਆਂ ਨੇ ਨਹੀਂ ਦਰਸ਼ਕਾਂ ਨੇ ਦੇਖੀ ਜਾਂ ਜਿਹੜੇ ਲੋਕ ਵੇਟ ਕਰ ਰਹੇ ਨੇ ਕਿ ਕਿੱਦਾਂ ਦਾ ਰਿਸਪੌਂਸ ਆ, ਤਾਂ ਤੁਸੀਂ ਦੇਖ ਹੀ ਲਿਆ, ਹਰ ਕੋਈ ਫਿਲਮ ਨੂੰ ਪਿਆਰ ਕਰ ਰਿਹਾ। ਤਾਂ ਤੁਸੀਂ ਵੀ ਬਿਨਾਂ ਦੇਰੀ ਤੋਂ ਟਿਕਟ ਬੁੱਕ ਕਰਾਓ ਤੇ ਨਜ਼ਦੀਕੀ ਜਿਹੜੇ ਸਿਨੇਮਾ ਘਰ ਨੇ ਉਹਨਾਂ ਦੇ ਵਿੱਚ ਜਾ ਕੇ ਦੇਖੋ Khadari। Cameraman Rakesh ਦੇ ਨਾਲ ਦੀਪ ਸੰਦੀਪ, Daily Post Punjabi, Ludhiana.